ਜੇ ਆਪਣੇ ਮਨ ਦੇ ਵਿੱਚ ਕਿਸੇ ਵੀ ਕੰਮ ਕਰਨ ਦਾ ਜੋਸ਼, ਜਜ਼ਬਾ ਅਤੇ ਜਨੂਨ ਹੋਵੇ, ਫਿਰ ਉਹ ਕੰਮ ਆਪਣੇ ਅੱਗੇ ਅੜ ਨਹੀਂ ਸਕਦਾ। ਤਸਵੀਰਾਂ ਦੇ ਵਿੱਚ ਤੁਸੀਂ ਇਸ ਨੌਜਵਾਨ ਨੂੰ ਦੇਖ ਸਕਦੇ ਹੋ ਜਿਸ ਦੀ ਇੱਕ ਲੱਤ ਹੈ ਨਹੀਂ, ਫੌੜੀ ਦੇ ਉੱਤੇ ਵਿਚਾਰਾ ਚੱਲਦਾ, ਪਰ ਇੱਕ ਬੱਸ ਦੇ ਵਿੱਚ ਕੰਡਕਟਰੀ ਦੀ ਜੌਬ ਇਹ ਨੌਜਵਾਨ ਕਰਦਾ ਹੈ। ਤੁਸੀਂ ਖੁਦ ਹੈਰਾਨ ਰਹਿ ਜਾਓਗੇ, ਇੰਨੀ ਜ਼ਿਆਦਾ ਫੁਰਤੀ ਹੈ ਇਸ ਨੌਜਵਾਨ ਦੇ ਵਿੱਚ ਕਿ ਭੱਜ ਕੇ ਬੱਸ ਤੇ ਚੜ੍ਹ ਜਾਂਦਾ ਹੈ, ਜਦੋਂ ਬੱਸ ਰੁਕਦੀ ਹੈ ਥੱਲੇ ਉਤਰਦਾ ਹੈ ਔਰ ਸਾਰਾ ਦਿਨ ਸਵਾਰੀਆਂ ਨੂੰ ਆਵਾਜ਼ਾਂ ਮਾਰਦਾ ਹੈ, ਇਕੱਠੀਆਂ ਕਰਦਾ ਹੈ, ਬੱਸ 'ਚ ਬਿਠਾਉਂਦਾ ਹੈ। ਸੋ ਅਮਨ ਇਸ ਨੌਜਵਾਨ ਦਾ ਨਾਮ ਹੈ। ਇੱਕ ਐਕਸੀਡੈਂਟ ਹੁੰਦਾ ਹੈ, ਉਸ ਐਕਸੀਡੈਂਟ ਦੇ ਵਿੱਚ ਇਸ ਦੀ ਇੱਕ ਲੱਤ ਜਿਹੜੀ ਹੈ ਇਸ ਨੌਜਵਾਨ ਦੀ ਚਲੀ ਜਾਂਦੀ ਹੈ, ਫਿਰ ਮੰਜੇ ਤੇ ਪੈ ਜਾਂਦਾ ਹੈ ਤੇ ਮੰਜੇ ਤੋਂ ਬਾਅਦ ਜਦੋਂ ਖੜਾ ਹੁੰਦਾ ਹੈ, ਬਹੁਤ ਸਾਰਾ ਬਹੁਤ ਸਾਰੀਆਂ ਸਮੱਸਿਆਵਾਂ, ਬਹੁਤ ਸਾਰੀਆਂ ਚੁਣੌਤੀਆਂ ਇਸ ਨੌਜਵਾਨ ਦੇ ਸਾਹਮਣੇ ਆ ਜਾਂਦੀਆਂ। ਪਰ ਇਹ ਅਮਨ ਉਸ ਟਾਈਮ ਸੋਚਦਾ ਕਿ ਮੈਂ ਵਿਚਾਰਾ ਨਹੀਂ ਬਣਨਾ ਕਿ ਲੋਕ ਮੈਨੂੰ ਆਉਣ ਜਾਂ ਕੋਈ ਭੀਖ ਦੇ ਵਿੱਚ ਕੁਝ ਦੇ ਜਾਣ ਜਾਂ ਲਾਈਟਾਂ ਤੇ ਖੜ ਕੇ ਮੈਂ ਕੁਝ ਮੰਗਾਂ। ਇਹ ਅਮਨ ਨੇ ਮਨ 'ਚ ਧਾਰ ਲੈਂਦਾ ਹੈ ਕਿ ਮੈਂ ਜ਼ਿੰਦਗੀ ਨੂੰ ਮੂਹਰੇ ਲਾਉਣਾ ਹੈ ਔਰ ਆਪਣੀ ਆ ਦਮ ਦੇ ਉੱਤੇ ਹੱਕ ਦੀ ਕਮਾਈ ਜਿਹੜੀ ਹੈ ਕਰਕੇ ਖਾਣੀ ਹੈ, ਦਸਾਂ ਨੌਵਾਂ ਦੀ ਕਿਰਤ ਕਮਾਈ ਕਰਕੇ ਖਾਣੀ ਹੈ। ਸਭ ਤੋਂ ਪਹਿਲਾਂ ਇਹ ਨੌਜਵਾਨ ਦਿਹਾੜੀਆਂ ਲਾਉਂਦਾ ਹੈ, ਉੱਥੇ ਵੀ ਜਦੋਂ ਪੂਰੀ ਨਹੀਂ ਪੈਂਦੀ, ਸਰਕਾਰੇ ਦਰਬਾਰੇ ਤੋਂ ਇਹ ਨੌਜਵਾਨ ਕਹਿੰਦਾ ਮੈਨੂੰ ਕੋਈ ਮਦਦ ਨਹੀਂ ਮਿਲੀ ਆ, ਤੇ ਫੇਰ ਇਹਨੂੰ ਸ਼ੌਂਕ ਹੁੰਦਾ ਹੈ ਕੰਡਕਟਰੀ ਕਰਨ ਦਾ। ਬਾਰ੍ਹਵੀਂ ਤੋਂ ਬਾਅਦ ਇਹ ਨੌਜਵਾਨ ਕੰਡਕਟਰੀ ਕਰਦਾ ਤੇ ਜਦੋਂ ਇਹ ਵੱਡਾ ਦੁੱਖਾਂ ਦਾ ਪਹਾੜ ਇਸ ਨੌਜਵਾਨ ਦੇ ਉੱਤੇ ਡਿੱਗਦਾ ਹੈ, ਉਦੋਂ ਬਾਅਦ ਵੀ ਇਹ ਕੰਡਕਟਰੀ ਨੂੰ ਹੀ ਤਵੱਜੋ ਦਿੰਦਾ। ਹੁਣ ਤੁਸੀਂ ਖੁਦ ਦੇਖੋ, ਚਲਦੀ ਬੱਸ ਦੇ ਵਿੱਚ ਜਦੋਂ ਸੀਟੀ ਮਾਰਦਾ ਇਹ ਨੌਜਵਾਨ, ਬੱਸ ਤੁਰਦੀ ਹੈ, ਭੱਜ ਕੇ ਫੁਰਤੀ ਦੇ ਕੇ ਹੁਸ਼ਿਆਰੀ ਦੇ ਨਾਲ ਇਹ ਬੱਸ ਦੇ ਵਿੱਚ ਚੜ੍ਹ ਜਾਂਦਾ ਹੈ ਔਰ ਉਦੋਂ ਬਾਅਦ ਟਿਕਟਾਂ ਕੱਟਦਾ ਹੈ। ਫੇਰ ਉਦੋਂ ਬਾਅਦ ਜਦੋਂ ਅੱਡੇ ਤੇ ਬੱਸ ਰੁਕਦੀ ਹੈ ਤੇ ਨੌਜਵਾਨ ਥੱਲੇ ਉਤਰ ਜਾਂਦਾ ਹੈ, ਫੇਰ ਆਸੇ-ਪਾਸੇ ਆਵਾਜ਼ਾਂ ਦਿੰਦਾ ਹੈ, ਸਵਾਰੀਆਂ ਇਕੱਠੀਆਂ ਕਰਦਾ ਹੈ। ਚਾਰ ਸੌ ਰੁਪਈਆ ਦਿਹਾੜੀ ਇਸ ਨੌਜਵਾਨ ਨੂੰ ਮਿਲਦੀ ਹੈ, ਪਰ ਚਿਹਰੇ ਤੇ ਮੁਸਕਾਨ ਹੈ, ਜ਼ਿੰਦਗੀ ਦੇ ਨਾਲ ਕਿਸੇ ਤਰੀਕੇ ਦਾ ਕੋਈ ਗਿਲਾ ਸ਼ਿਕਵਾ ਨਹੀਂ। ਬਹੁਤ ਸਾਰੇ ਲੋਕ ਹੁੰਦੇ ਆ ਲੱਖਾਂ ਰੁਪਈਆ ਮਹੀਨਾ ਕਮਾਉਂਦੇ ਆ ਪਰ ਖੁਸ਼ ਨਹੀਂ ਰਹਿੰਦੇ, ਪਰ ਇਹ ਨੌਜਵਾਨ ਵੇਖੋ ਚਾਰ ਸੌ ਰੁਪਈਆ ਦਿਹਾੜੀ ਦੇ ਵਿੱਚ ਵੀ ਹੱਸਦਾ ਹੈ, ਖੇਡਦਾ ਹੈ, ਕਹਿੰਦਾ ਚਾਰ ਸੌ ਰੁਪਈਆ ਜਿਹੜਾ ਮੈਨੂੰ ਮਿਲਦਾ ਉਹਦੇ ਨਾਲ ਮੈਂ ਆਪਣੇ ਘਰ ਦਾ ਗੁਜ਼ਾਰਾ ਤੋਰਦਾ ਤੇ ਸਕੂਨ ਬਹੁਤ ਜ਼ਿਆਦਾ ਮਿਲਦਾ। ਸੋ ਇਸ ਨੌਜਵਾਨ ਦਾ ਹੌਸਲੇ ਨੂੰ ਸਲਾਮ ਕਰਨੀ ਬਣਦੀ ਹੈ। ਔਰ ਜਿਹੜੇ ਇਸ ਟਾਈਮ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਲੋਕ ਹੈਗੇ ਆ, ਨੌਜਵਾਨ ਹੈ, ਜਿਨ੍ਹਾਂ ਦਾ ਐਕਸੀਡੈਂਟਾਂ ਤੋਂ ਬਾਅਦ ਕੁਛ ਨਾ ਕੁਛ ਦਿੱਕਤ ਆ ਜਾਂਦੀ ਹੈ ਸਰੀਰ ਦੇ ਵਿੱਚ ਤੇ ਢੇਰੀ ਢਾਹ ਕੇ ਬਹਿ ਜਾਂਦੇ ਆ, ਤੇ ਉਹਨਾਂ ਦੇ ਲਈ ਇਹ ਨੌਜਵਾਨ ਇੱਕ ਮਿਸਾਲ ਹੈ ਕਿ ਇਸ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਆਪਾਂ ਦੁਬਾਰੇ ਮੂਹਰੇ ਲਾ ਸਕਦੇ ਹਾਂ। ਢੇਰੀ ਕਦੇ ਵੀ ਢਾਹ ਕੇ ਆਪਣੇ ਤੋਂ ਆਪਾਂ ਨੂੰ ਨਹੀਂ ਬੈਠਣਾ ਚਾਹੀਦਾ। ਸੋ ਸਾਰਾ ਦਿਨ ਆਪਣੀ ਹੱਕ ਹਲਾਲ ਦੀ ਇਹ ਮਿਹਨਤ ਦੀ, ਦਸਾਂ ਨੌਵਾਂ ਦੀ ਕਿਰਤ ਕਮਾਈ ਦੀ ਰੋਟੀ ਖਾਂਦਾ ਏ ਅਮਨ, ਔਰ ਬਾਕੀ ਲੋਕਾਂ ਨੂੰ ਕਹਿੰਦਾ ਕਿ ਮੈਨੂੰ ਬੜਾ ਵਧੀਆ ਲੱਗਦਾ ਹੈ, ਮੈਨੂੰ ਜੌਬ ਇਹ ਬੜੀ ਵਧੀਆ ਲੱਗਦੀ ਹੈ ਤੇ ਫੁਰਤੀ ਬਹੁਤ ਜ਼ਿਆਦਾ ਇਸ ਟਾਈਮ ਮੇਰੇ 'ਚ ਆ ਚੁੱਕੀ ਹੈ। ਹੁਣ ਮੈਨੂੰ ਕੋਈ ਵੀ ਚੀਜ਼ ਔਖੀ ਨਹੀਂ ਲੱਗਦੀ ਕਿ ਬੱਸ ਤੇ ਕਿਵੇਂ ਚੜ੍ਹਨਾ ਤੇ ਬੱਸ ਤੋਂ ਕਿਵੇਂ ਉਤਰਨਾ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ, ਤਾਂ ਕਿ ਹੋਰ ਜਿਹੜੇ ਲੋਕ ਇਸ ਟਾਈਮ ਢੇਰੀ ਢਾਹ ਕੇ ਬੈਠੇ ਆ ਮੰਜੇ ਤੇ, ਉਹ ਵੀ ਛਾਲ ਮਾਰ ਕੇ ਖੜੇ ਹੋ ਜਾਣ ਅਤੇ ਆਪਣੀ ਜ਼ਿੰਦਗੀ ਜਿਉਣ ਦਾ ਇੱਕ ਮਕਸਦ ਲੱਭ ਲੈਣ।
ਦਸ ਸਾਲ ਦੀ ਉਮਰ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। ਵੀਹ ਸਾਲ ਹੋ ਗਏ ਮੇਰੇ ਐਕਸੀਡੈਂਟ ਹੋਏ ਨੂੰ। ਤੇ ਮੈਂ ਛੇ ਸੱਤ ਮਹੀਨੇ ਮੰਜੇ ਤੇ ਵੀ ਰਿਹਾ। ਹਾਲਾਤ ਚੰਗੇ ਨਹੀਂ ਸੀ ਤੇ ਪਲੱਸ ਟੂ ਵੀ ਕੀਤੀ ਹੈ ਤੇ ਕੰਮ ਕੋਈ ਨਹੀਂ ਮਿਲਿਆ। ਬਥੇਰੇ ਵੀ ਫਾਰਮ ਵੀ ਭਰੇ, ਹੈਂਡੀਕੈਪ ਕਿਤੇ ਵੀ ਨਿਕਲਦੇ ਫਾਰਮ ਵੀ ਭਰੇ, ਸਰਕਾਰ ਨੇ ਪਰ ਨਹੀਂ ਸੁਣੀ। ਤੇ ਫਿਰ ਮੈਂ ਦਿਹਾੜੀਆਂ ਵੀ ਲਾਈਆਂ, ਉਹਦੇ ਵਿੱਚ ਵੀ ਨਹੀਂ ਵਾਰਾ ਖਾਧਾ। ਤੇ ਚਲੋ ਫਿਰ ਮੈਂ ਸੋਚਿਆ ਕਿ ਹੋਰ ਕਿਤੇ ਕੰਮ ਕਰਦਾ। ਮੈਂ ਕਿਤੇ ਹੋਰ ਵੀ ਗਿਆ, ਕਿਤੇ ਕਿਸੇ ਨੇ ਕੰਮ ਨਹੀਂ ਦਿੱਤਾ। ਤੇ ਸਾਡੇ ਅਰਪਣ ਬੱਸ ਜੀ ਹੈ, ਤੇ ਮੈਂ ਉਹਨਾਂ ਦੀ ਗਿਆ ਉਹਨਾਂ ਕੋਲ ਤੇ ਮੈਂ ਕਿਹਾ ਜੀ ਭਾਜੀ ਮੈਨੂੰ ਕੰਮ ਚਾਹੀਦਾ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਜੀ ਤੂੰ ਕੰਡਕਟਰੀ ਕਰ ਸਕਦਾ? ਮੈਂ ਹਾਂਜੀ ਮੈਂ ਕਰ ਸਕਦਾ। ਤੇ ਮੈਂ ਕੰਡਕਟਰੀ ਕਰਦਾ ਪਿਆ ਤੇ ਉਹਨਾਂ ਨੇ ਮੈਨੂੰ ਥੈਲਾ ਦਿੱਤਾ। ਔਰ ਮੈਂ ਮਿਹਨਤ ਕਰੇ ਕਰਨਾ, ਮਿਹਨਤ ਦੀ ਖਾਏ ਕਰਨਾ ਔਰ ਆਪਣੇ ਬੱਚਿਆਂ ਦਾ ਗੁਜ਼ਾਰਾ ਵੀ ਕਰੇਗਾ।